ਲਓ ਜੀ, ਕੱਪੜੇ ਪਾ ਤੇ ਸੁੱਕਣੇ ਆਪਾਂ ਰੈਸਟ ਕਰਦੇ ਹੋਏ, ਤੇ ਹੁਣ ਜਦੋਂ ਪਿੱਛੇ ਸਿੰਕ ਦੇਖੀ ਤਾਂ ਉਹਦੇ 'ਚ ਕਬੂਤਰੀ ਨੇ ਦਿੱਤੇ ਆਂਡੇ, ਤੇ ਆਂਡਿਆਂ ਦੇ ਉੱਤੇ ਬੈਠੀ ਹੋਈ ਹੈ ਕਬੂਤਰੀ। ਡਰਦੀ ਨਹੀਂ ਹੈਗੀ ਤੇ ਆਪਾਂ ਵੀ ਇਹਨੂੰ ਕੁਝ ਨਹੀਂ ਕਹਿਣਾ ਹੈਗਾ, ਕਿਉਂਕਿ ਜਾਨਵਰ ਪਿਆਰ ਕਰਦੇ ਆ ਤਾਂ ਆਪਣਾ ਵੀ ਫਰਜ਼ ਬਣਦਾ ਕਿ ਉਹਦਾ ਹੈਲਪ ਕਰਨ ਦੀ। ਸੋ ਇਸ ਕਰਕੇ ਆਪਾਂ ਇਹਨੂੰ ਬਿਲਕੁਲ ਕੁਝ ਨਹੀਂ ਕਹਾਂਗੇ, ਕਿਉਂਕਿ ਇਹਦੀ ਜਿਹੜੀ ਭਾਵਨਾ ਜਿਹੜੀ ਹੈ ਉਹਨੂੰ ਆਪਾਂ ਬਿਲਕੁਲ ਵੀ ਠੇਸ ਨਹੀਂ ਪਹੁੰਚਾਵਾਂਗੇ। ਸੋ ਇਸ ਨੂੰ ਆਪਾਂ ਰਹਿਣ ਦਿੰਦੇ ਹਾਂ। ਤੇ ਹੁਣ ਆਪਾਂ ਲੈ ਕੁੜੀ ਆ, ਕੱਪੜੇ ਧਵਾਏ ਹੁੰਦੇ, ਇਹਨਾਂ ਨੂੰ ਪਤਾ ਲੱਗ ਜਾਂਦਾ, ਮਸਤੀ ਮਾਰੀ ਜਾਂਦੇ। ਤੇ ਆਪਾਂ ਸਾਰੇ ਕੱਪੜੇ ਧਵਾਓ ਇਹਨਾਂ ਕੋਲੋਂ, ਸਾਰੇ ਟੱਬਰ ਦੇ, ਸਾਰੇ ਟੱਬਰ ਦੇ ਕੱਪੜੇ ਧਵਾਓ, ਇਹਨਾਂ ਨੂੰ ਪਤਾ ਲੱਗੇ ਨਾਲੇ ਕਿਵੇਂ ਧੋਈਦਾ ਵਾ। ਨਾਲੇ ਲਵਾਓ ਆਹ ਕਮਰੇ ਦੀ ਸਫਾਈ ਕਰਾਓ, ਪੋਚਾ ਲਵਾਓ ਚੰਗੀ ਤਰ੍ਹਾਂ, ਫੇਰ ਪਤਾ ਲੱਗੂ ਜ਼ੋਰ ਅਜ਼ਮਾਇਸ਼ ਦਾ। ਉਹ ਫਸ ਗਿਆ ਵਿਚਾਲੇ, ਲੈ ਲਓ ਸਵਾਦ। ਕਰਦਾ ਨਹੀਂ ਉੱਠਿਆ ਗਿਆ। ਸੋ ਹੁਣ ਆਪਾਂ ਚੱਲ ਪਏ ਆ ਜੀ, ਤਿਆਰੀ ਕਰ ਰਹੇ ਹੈਗੇ ਆ ਨਾਨਕ ਝੀਰੇ ਨੂੰ। ਸਵੇਰ ਦਾ ਟਾਈਮ ਹੈ, ਤਿਆਰ ਹੋ ਚੁੱਕੇ ਆ ਤੇ ਹੁਣ ਜਿਹੜਾ ਆ ਆਪਾਂ ਨਾਨਕ ਝੀਰੇ ਚੱਲਾਂਗੇ। ਲਿਫਟ ਦੇਖਦੇ ਆ, ਲਿਫਟ ਸ਼ਾਇਦ ਨਹੀਂ ਆਈ ਤੇ ਲਿਫਟ ਤੇ ਆਪਾਂ ਤੋਂ ਨਹੀਂ ਚੜ੍ਹਿਆ ਜਾਣਾ। ਵਾਹਿਗੁਰੂ, ਆਪਾਂ ਚੱਲਾਂਗੇ ਪੌੜੀਆਂ ਥਾਣੀ ਤੇ ਥੋੜ੍ਹਾ ਜਿਹਾ ਨਾਲੇ ਸਵੇਰੇ ਸਵੇਰੇ ਵਰਜਿਸ਼ ਹੋ ਜੂਗੀ। ਲਓ ਜੀ, ਪੌੜੀਆਂ ਉਤਰਦੇ ਮਜ਼ਾ ਆ ਗਿਆ। ਖੂਨ ਦਾ ਸਰਕਲ ਜਿਹੜਾ ਲੱਤਾਂ ਦਾ ਚੱਲ ਪਿਆ, ਘੈਂਟ ਹੈ, ਪੂਰਾ ਵਧੀਆ ਹੈ। ਤੇ ਹੁਣ ਰਸਤੇ ਦੇ ਵਿੱਚ ਆਪਾਂ ਜਿਹੜੇ ਆ ਗੁਰੂ ਘਰ ਜਿਹੜੇ ਪਹੁੰਚਣ ਵਾਲੇ ਆ, ਰਸਤੇ ਦੇ ਵਿੱਚ ਸਾਹਿਬਜ਼ਾਦਿਆਂ ਦੇ ਗੁਰੂ ਘਰ ਬਣਿਆ ਹੋਇਆ ਪੜਾਅ ਹੈ, ਜਦੋਂ ਨਾਨਕ ਝੀਰੇ ਤੋਂ ਪਹਿਲਾਂ ਕੋਈ 70-80 ਕਿਲੋਮੀਟਰ ਦੇਗਲੂਰ ਸ਼ਹਿਰ ਦੇ ਨੇੜੇ। ਇੱਥੇ ਜਿਹੜੇ ਸਟੈਚੂ ਬਣੇ ਹੋਏ ਨੇ ਬਲਦਾਂ ਦੇ, ਪਿੱਛੇ ਜ਼ਿਮੀਂਦਾਰ ਜਿਹੜਾ ਹਲ ਵਾਹੀ ਜਾਂਦਾ ਹੈ, ਨਾਲ ਊਠ ਖੜ੍ਹਾ ਹੈ, ਸ਼ੇਰ ਖੜ੍ਹਾ ਹੈ, ਹਾਥੀ ਹੈ, ਘੋੜੇ ਹੈ। ਤੁਸੀਂ ਇੱਥੇ ਫੋਟੋਆਂ ਕਰਾ ਸਕਦੇ ਹੋ। ਜਹਾਜ਼ ਵਾਲਾ ਗੁਰਦੁਆਰਾ ਵੀ ਇਸੇ ਨੂੰ ਬੋਲਿਆ ਜਾਂਦਾ ਹੈ ਤੇ ਉਹ ਬਹੁਤ ਸੋਹਣਾ ਖੂਬਸੂਰਤ ਜਿਹੜਾ ਗੁਰੂ ਘਰ ਬਣਿਆ ਹੋਇਆ ਹੈ। ਉਸ ਤੋਂ ਬਾਅਦ ਆਪਾਂ ਲੰਗਰ ਪਾਣੀ ਤਿਆਰ ਹੋ ਰਿਹਾ ਤਾਂ ਆਪਾਂ ਛਕਣ ਲੱਗੇ ਹਾਂ ਲੰਗਰ। ਤੇ ਲੰਗਰ ਛਕਦਿਆਂ ਸਾਰ, ਲੰਗਰ ਛਕ ਕੇ ਫਿਰ ਆਪਾਂ ਇਸ ਤੋਂ ਬਾਅਦ ਜਾਵਾਂਗੇ ਦਰਬਾਰ ਸਾਹਿਬ, ਮੱਥਾ ਟੇਕ ਕੇ ਉਸ ਤੋਂ ਬਾਅਦ ਇੱਥੋਂ ਦਾ ਇਤਿਹਾਸ ਜਿਹੜਾ ਹੈ ਉਹ ਦੱਸਣਗੇ ਜੋ ਵੀ ਹੈ, ਫਿਰ ਆਪਾਂ ਫਿਰ ਚੱਲਾਂਗੇ। ਰਸਤੇ ਦੇ ਵਿੱਚ ਚਾਲੇ ਪਾਏ, ਰਸਤੇ ਦੇ ਵਿੱਚ ਚਾਲੇ ਪਾਉਂਦਿਆਂ ਸਾਰ ਹੀ ਫਿਰ ਆਪਾਂ ਪਹੁੰਚ ਗਏ ਜੀ ਬਿਦਰ, ਕਰਨਾਟਕਾ ਦੇ ਅੰਦਰ ਗੁਰੂ ਘਰ Nanakjheera, ਬਹੁਤ ਹੀ ਖੂਬਸੂਰਤ ਗੁਰਦੁਆਰਾ ਦੇਖ ਕੇ ਮਨ ਮੋਹ ਲਿਆ। ਇਸ਼ਨਾਨ ਪਾਣੀ ਕੀਤਾ, ਪੰਜ ਇਸ਼ਨਾਨਾ ਕੀਤਾ, ਫਿਰ ਦਰਬਾਰ ਸਾਹਿਬ ਚਲੇ ਗਏ। ਦਰਬਾਰ ਸਾਹਿਬ ਦੇ ਅੰਦਰ ਜਦੋਂ ਪੇਂਟਿੰਗ ਜਿਹੜੀ ਅੰਦਰਲੀ ਖੂਬਸੂਰਤੀ ਦੇਖ ਕੇ ਮਨ ਹੋਰ ਵੀ ਬਾਗੋ ਬਾਗ ਹੋਇਆ ਤੇ ਕੀਰਤਨ ਬਹੁਤ ਮਨਮੋਹਕ ਜਿਹੜਾ ਕੀਰਤਨ ਸੀਗਾ, ਉੱਥੇ ਜੀ ਲੱਗਦਾ ਹੈ, ਧਿਆਨ ਲੱਗਦਾ ਹੈ, ਗੁਰੂ ਦੇ ਨਾਲ ਮਨ ਲੱਗਦਾ ਹੈ। 10 ਮਿੰਟ ਉੱਥੇ ਬੈਠ ਕੇ ਕੀਰਤਨ ਦਾ ਆਨੰਦ ਮਾਣਿਆ। ਆਪਣੀ ਗੱਡੀ ਤੇ 3 ਕੁ ਘੰਟਾ, 3.5 ਘੰਟੇ ਲੱਗੇ ਸਾਨੂੰ ਇਸ ਗੁਰੂ ਘਰ ਪਹੁੰਚਣ ਵਾਸਤੇ। ਦੇਖ ਕੇ ਮਨ ਹੋਰ ਵੀ ਖੁਸ਼ ਹੋਇਆ ਤੇ ਉਸ ਤੋਂ ਬਾਅਦ ਫਿਰ ਅਸੀਂ ਲੰਗਰ ਛਕਣ ਆ ਗਏ। ਤਾਂ ਇੱਥੇ ਚੌਲਾਂ ਦਾ ਲੰਗਰ ਸੀ, ਕਿਉਂਕਿ ਟਾਈਮ ਲੰਘ ਗਿਆ ਸੀਗਾ, ਭੁੱਖ ਲੱਗੀ ਸੀਗੀ। ਫਿਰ ਆਪਾਂ ਇੱਥੋਂ ਚਾਲੇ ਪਾ ਲਏ ਜੀ ਵਾਪਸੀ ਦੇ।